2025 ਦੇ ਵਿੱਚ ਜੋ 2015 ਦੇ ਵਿੱਚ ਵੱਖ-ਵੱਖ ਥਾਵਾਂ ਤੇ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀਆਂ ਬੇਅਦਬੀਆਂ ਹੋਈਆਂ ਉਹਦੇ ਜਿਹੜੇ ਕੇਸ ਪਹਿਲਾਂ ਫਰੀਦਕੋਟ ਸੀ ਬਠਿੰਡੇ ਸੀ ਜਾਂ ਮੋਗੇ ਸੀ ਉਹ ਜਿਹੜੇ ਕੇਸ ਇਥੋਂ ਚੱਲਦੇ ਸੀ ਤੇ ਨਾਲ ਵੀ ਗੱਲਬਾਤ ਹੋਈ ਉਹ ਜਿਹੜੇ ਕੇਸ ਹੀ ਪੰਜਾਬ ਤੋਂ ਆਪਾਂ ਸਭ ਜਾਣਦੇ ਆਂ ਭਈ ਟਰਾਂਸਫਰ ਕਰਕੇ ਬਾਰ ਪੇਜਣ ਦੀ ਗੱਲ ਚੱਲੀ ਫੂਲਕਾ ਸਾਹਿਬ ਉਹਨਾਂ ਕੇਸਾਂ ਦੇ ਵਿੱਚ ਪੇਸ਼ ਹੋਏ ਔਰ ਹਾਈ ਕੋਰਟ ਨੇ ਆਪਣੀ ਇੱਕ ਜੱਜਮੈਂਟ ਦਿੱਤੀ ਪਈ ਪੰਜਾਬ ਦੇ ਵਿੱਚ ਕਿਉਂਕਿ ਮਾਹੌਲ ਖਰਾਬ ਆ ਇਸ ਕਰਕੇ ਜਿਹੜੇ ਡੇਰਾ ਪ੍ਰੇਮੀਆਂ ਦੇ ਕੇਸ ਆ ਬੇਅਦਬੀ ਨਾਲ ਸਬੰਧਤ ਇਹ ਸਾਰੇ ਦੇ ਸਾਰੇ ਪੰਜਾਬ ਤੋਂ ਬਾਹਰ ਤਬਦੀਲ ਕੀਤੇ ਜਾਣ ਤੇ ਫੂਲਕਾ ਸਾਹਿਬ ਜਿਹੜੇ ਬੰਦੇ ਪੀੜਤਾ ਉਹਨਾਂ ਵੱਲੋਂ ਫਿਰ ਸੁਪਰੀਮ ਕੋਰਟ ਦੇ ਵਿੱਚ ਪੇਸ਼ ਹੋਏ ਔਰ ਕਾਫੀ ਵਾਰੀਓ ਪੇਸ਼ ਹੋਏ ਪਰ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਉੱਥੇ ਪੇਸ਼ ਨਹੀਂ ਹੋਇਆ ਫੂਲਕਾ ਸਾਹਿਬ ਨੇ ਆਪ ਕੋਸ਼ਿਸ਼ ਕਰਕੇ ਪਹਿਲਾ ਸਤੰਬਰ ਦੇ ਵਿੱਚ 2025 ਫਿਰ ਅਕਤੂਬਰ 2025 ਉਹਨਾਂ ਕੇਸਾਂ ਦੇ ਉੱਤੇ ਸੁਪਰੀਮ ਕੋਰਟ ਤੋਂ ਸਟੇ ਦਵਾਈ ਇੱਥੇ ਮੈਂ ਦੱਸ ਦੇਣਾ ਚਾਹੁੰਦਾ ਵੀ ਇਹ ਕਿਹੜੇ ਕੇਸ ਆ 2015 ਦੇ ਵਿੱਚ ਜਿਹੜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਜੇ ਪਾਤਸ਼ਾਹ ਦੀ ਬਰਗਾੜੀ ਦੇ ਵਿੱਚ ਬੇਅਦਬੀ ਹੁੰਦੀ ਆ ਔਰ ਇਹ ਕੇਸ ਜਿਹੜੇ ਰਜਿਸਟਰ ਹੁੰਦੇ ਆ ਉਹਦੇ ਤੋਂ ਬਾਅਦ ਕੁਝ ਸਾਲ ਪਹਿਲਾਂ ਜਿਹੜਾ ਪ੍ਰਦੀਪ ਕਲੇਰ ਆ ਜਿਹੜਾ ਕਿ ਡੇਰਾ ਪ੍ਰੇਮੀ ਸੀ ਉਹਨੂੰ ਫੜਿਆ ਗਿਆ ਔਰ ਉਹਨੇ ਕੋਰਟ ਦੇ ਵਿੱਚ ਕਿਹਾ ਵੀ ਮੈਂ ਮਤਲਬ ਸਾਰਾ ਸੱਚ ਦੱਸਦਾ ਔਰ ਉਹਦੇ ਵਿੱਚ ਉਹਨੇ ਕਿਹਾ ਵੀ ਇਹ ਜਿਹੜੀਆਂ ਵੀ ਬੇਦਬੀਆਂ ਹੋਈਆਂ ਇਹ ਹਨੀਪਰੀਦ ਦੇ ਕਹਿਣ ਤੇ ਤੇ ਡੇਰਾ ਜਿਹੜਾ ਮੁਖੀ ਆ ਉਹਦੇ ਕਹਿਣ ਦੇ ਉੱਤੇ ਹੋਈਆਂ ਉਹਦੇ ਵਿੱਚ ਉਹਨੇ ਕੁਝ ਬੰਦਿਆਂ ਦੇ ਜਿਹੜੇ ਨਾਮ ਅਹੀਂ ਉਹ ਵੀ ਲੈ ਕੋ ਪ੍ਰਦੀਪ ਕਲੇਰ ਇਸ ਮਾਮਲੇ ਦੇ ਵਿੱਚ ਸਰਕਾਰੀ ਗਵਾਹ ਵੀ ਬਣਿਆ ਪਰ ਅੱਜ ਤੱਕ ਇੱਕ ਤਾਂ ਪੰਜਾਬ ਸਰਕਾਰ ਨੇ ਅਜੇ ਤੱਕ ਹਨੀਪ੍ਰੀਤ ਨੂੰ ਅਰੈਸਟ ਨਹੀਂ ਕੀਤਾ ਪੰਜਾਬ ਚ ਨਹੀਂ ਲਿਆਂਦਾ ਜਦੋਂ ਕਿ ਉਹਦੇ ਖਿਲਾਫ ਕੇਸ ਦਰਜ ਆ ਬੇਅਦਬੀ ਦਾ ਜਿਹੜਾ ਡੇਰਾ ਮੁਖੀ ਆ ਗਰਮੀਤ ਰਾਮ ਰੀਮ ਉਹਨੂੰ ਅਰੈਸਟ ਕਰਕੇ ਪੰਜਾਬ ਦੇ ਵਿੱਚ ਨਹੀਂ ਲਿਆਂਦਾ ਔਰ ਜਦੋਂ ਹਰਿਆਣੇ ਨੇ ਕਿਹਾ ਵੀ ਵੀ ਇਹਨੂੰ ਉੱਥੇ ਜਾਣ ਨੂੰ ਇਹਦੇ ਨੂੰ ਖਤਰਾ ਪਰ ਸਰਕਾਰ ਨੇ ਉਹਦੇ ਕੋਈ ਪਹਿਰਵਾਹੀ ਨਹੀਂ ਕੀਤੀ ਤਾਂ ਮੇਰਾ ਸਵਾਲ ਪੰਜਾਬ ਸਰਕਾਰ ਨੂੰ ਸਿੱਧਮ ਸਿੱਧਾ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਤੇ ਮਸਲੇ ਦੇ ਉੱਤੇ ਬੜੀ ਗੱਲਬਾਤ ਪਹਿਲਾਂ ਵੀ ਚੱਲੀ ਅੱਜ ਵੀ ਹੈ ਤਾਂ ਜਿਹੜਾ ਇਹ ਬਰਗਾੜੀ ਬੇਅਦਬੀ ਹੋਈ ਪ੍ਰਦੀਪ ਕਲੇਰ ਦੀ ਉਹਦੇ ਵਿੱਚ ਕੋਰਟ ਦੇ ਵਿੱਚ ਗਵਾਹੀ ਫੇਰ ਉਹਨੇ ਹਾਨੀਪਰੀਦ ਦਾ ਨਾਮ ਲਿਆ ਪਰ ਅਜੇ ਤੱਕ ਪੰਜਾਬ ਸਰਕਾਰ ਦੀ ਕੀ ਮਜਬੂਰੀ ਆ ਕਿ ਉਹਨੇ ਜਿਹੜਾ ਡੇਰਾ ਮੁਖੀ ਆ ਤੇ ਹਾਨੀਪਰੀਦ ਉਹਨੂੰ ਗ੍ਰਿਫਤਾਰ ਕਰਕੇ ਪੰਜਾਬ ਚ ਨਹੀਂ ਲੰਦਾ ਦੂਜਾ ਜਦੋਂ ਪੰਜਾਬ ਤੋਂ ਕੇਸ ਤਬਦੀਲ ਕਰਕੇ ਦੂਜੇ ਪਾਸੇ ਲਗਾਏ ਜਾ ਰਹੇ ਆ ਔਰ ਪੰਜਾਬ ਸਰਕਾਰ ਦਾ ਕੋਈ ਸੀਨੀਅਰ ਵਕੀਲ ਪੇਸ਼ ਹੀ ਨਹੀਂ ਹੋ ਰਿਹਾ ਪੁਲਕਾ ਸਾਹਿਬ ਹੋ ਰਿਹਾ ਔਰ ਜੇ ਪੰਜਾਬ ਸਰਕਾਰ ਦਾ ਵਕੀਲ ਉੱਥੇ ਪੇਸ਼ ਨਹੀਂ ਹੋਊਗਾ ਇਹ ਕੇਸ ਬਿਆਦਬੀ ਦੇ ਸਾਰੇ ਪੰਜਾਬ ਤੋਂ ਬਾਹਰ ਚਲ ਜਾਣੇ ਆ ਇਹਦੇ ਵਿੱਚ ਨੁਕਸਾਨ ਕਿਹਦਾ ਤੋਂ ਪੰਜਾਬ ਸਰਕਾਰ ਜਿਹੜੀ ਆਪਣੀ ਨੀਤੀ ਬਦਲੇ ਕਿਉਂਕਿ ਜਦੋਂ ਜਿਹੜੇ ਸੰਧਵਾਵਾ ਸਪੀਕਰ ਇਹਨਾਂ ਨੇ ਵੀ ਵਾਰ-ਵਾਰ ਕਿਹਾ ਹੈ ਕਿ ਬਿਆਦਬੀ ਦਾ ਇਨਸਾਫ 24 ਘੰਟੇ ਅੰਦਰ ਦੇਵਾਂਗੇ ਇਨਸਾਫ ਕਿੱਥੇ ਆ ਔਰ ਕਿਉਂ ਨਹੀਂ ਦਿੱਤਾ ਤੋ ਅਕਾਲ ਤੱਕ ਸਾਬ ਤੇ ਸਾਰਾ ਮਸਲਾ ਵਾਝ ਤੇ ਆਪਾਂ ਵਿਚਾਰ ਵੀ ਕਰ ਰਹੇ ਆ ਅਰ ਸੰਬੰਧਿਤ ਧਿਰਾਂ ਨੂੰ ਪੁੱਛਿਆ ਜਾ ਸਕਦਾ ਵੀ ਤੁਸੀਂ ਇਹ ਮਾਮਲੇ ਤੇ 2015 ਦਾ ਜਿਹੜਾ ਬਰਗਾੜੀ ਦਾ ਬਿਆਦਬੀ ਕੇਸ ਆ ਇਹਦੇ ਵਿੱਚ ਜਿਹੜੇ ਦੋਸ਼ੀ ਉਹਨਾਂ ਨੂੰ ਅਜੇ ਤੱਕ ਪੰਜਾਬ ਦੇ ਵਿੱਚ ਨਹੀਂ ਲਿਆਂਦਾ ਤੇ ਉੱਤੇ ਤੁਸੀਂ ਕੀ ਕੀਤਾ ਫੇਰ ਇਹ ਕੇਸ ਪੰਜਾਬ ਤੋਂ ਬਾਹਰ ਤਬਦੀਲ ਹੋ ਰਿਹਾ ਆ ਫੁਲਕਾ ਸਾਹਿਬ ਲੜ ਰਿਹਾ ਤੇ ਪੰਜਾਬ ਸਰਕਾਰ ਕਿਉਂ ਨਹੀਂ ਲੜਦੀ ਜਦੋਂ ਹਾਈ ਕੋਰਟ ਇਹ ਕਹਿ ਰਹੀ ਪੰਜਾਬ ਦਾ ਮਾਹੌਲ ਖਰਾਬ ਆ ਤੇ ਪੰਜਾਬ ਸਰਕਾਰ ਉਹਨੂੰ ਕਾਊਂਟਰ ਕਿਉਂ ਨਹੀਂ ਕਰ ਰਹੀ ਇਹ ਪੰਜਾਬ ਨੂੰ ਬਦਨਾਮ ਕਰ ਰਿਹਾ ਦੂਜੀ ਗੱਲ ਉਹਨਾਂ ਹੀ ਸਮਿਆਂ ਦੇ ਵਿੱਚ 2000 ਤੇ 17 ਦੇ ਵਿੱਚ ਇੱਕ ਆਪਣਾ ਮੋੜ ਮੋੜ ਦੇ ਵਿੱਚ ਅੱਤਵਾਦੀ ਬੰਬ ਧਮਾਕਾ ਹੋਇਆ ਉਹਨੂੰ ਅੱਤਵਾਦੀ ਘਟਨਾ ਹੀ ਕਵਾਂਗੇ ਉਹਦੇ ਵਿੱਚ ਜਿਹੜੇ ਸੱਤ ਬੰਦੇ ਸੀ ਉਹਦੇ ਚ ਪੰਜ ਬੱਚੇ ਸੀ ਤੇ ਸੱਤ ਜਿਹੜੇ ਆ ਉਹ ਟੋਟਲ ਸੱਤ ਹੀ ਉਹ ਜਿਹੜੇ ਬੰਦੇ ਸੀ ਉਹ ਉੱਥੇ ਚੜਾਈ ਕਰ ਗਏ ਉਹਨਾਂ ਦੇ ਨਾਂ ਹੀ ਵਰਖਾ ਰਾਣੀ ਅੰਕੁਸ਼ ਸਿੰਘਲਾ ਰਿਪਨਦੀਪ ਸਿੰਘ ਸੌਰਵ ਸਿੰਘਲਾ ਜਤ ਸਿਮਰਨ ਸਿੰਘ ਅਸ਼ੋਕ ਕੁਮਾਰ ਹਰਪਾਲ ਸਿੰਘ ਪਾਲੀ ਇਹ ਜਿਹੜੇ ਬੰਦੇ ਸੀ ਉੱਥੇ ਵਿਚਾਰੇ ਮਾਰੇ ਗਏ ਇਹਦੇ ਵਿੱਚੋਂ ਜਿਹੜਾ ਰਿਪਨਦੀਪ ਸਿੰਘ ਹੀ ਇਹ ਛੋਟਾ ਜਿਹਾ ਬੱਚਾ ਹੈ ਅਰੇ ਮੌੜ ਪਿੰਡ ਦੇ ਨੇੜੇ ਰਹਿੰਦਾ ਸੀ ਤੇ ਮੌੜ ਪਿੰਡ ਤੋਂ ਉਹਨਾਂ ਨੇ ਮੌੜ ਤਾਂ ਲਿਆਂਦਾ ਹੀ ਵੀ ਕਿ ਚੰਗੇ ਸਕੂਲ ਬੱਚੇ ਨੂੰ ਪੜ੍ਹਾ ਲਾਂਗੇ ਮੈਂ ਇਹਨਾਂ ਸਬੰਧਤ ਪਰਿਵਾਰਾਂ ਨੂੰ ਪਿਛਲੇ ਦਿਨਾਂ 'ਚ ਮਿਲਿਆ ਸੀ ਮਹੀਨੇ 'ਚ ਇਹ ਪਰਿਵਾਰਾਂ ਨੇ ਰਿਪਨਦੀਪ ਸਿੰਘ ਦਾ ਜੇ ਤੱਕ ਪਰਿਵਾਰ ਨੇ ਜਿਹੜਾ ਬਸਤਾਂ ਦਾ ਕਿਤਾਬਾਂ ਵਾਲਾ ਬੈਗ ਉਹ ਸੰਭ ਕੇ ਰੱਖਿਆ ਆ ਉਹ ਬੈਗ ਨੂੰ ਵੇਖ ਕੇ ਰੋਂਦੇ ਆ ਔਰ ਇਸ ਘਟਨਾ ਨੂੰ ਉਸ ਵੇਲੇ ਜਿਹੜੇ ਖਟੜਾ ਸਾਹਿਬ ਹੀ ਇਹਨਾਂ ਨੇ ਅੱਤਵਾਦੀ ਘਟਨਾ ਵੀ ਕਿਹਾ ਤੇ ਕਿਹਾ ਵੀ ਇਹਦੀਆਂ ਤਾਰਾ ਡੇਰਾ सिरसा ਦੇ ਨਾਲ ਜੁੜੀਆਂ ਆਈਆਂ ਇਹ ਐਨਆਈਏ ਦੀ ਜਿਹੜੀ ਟੀਮ ਹੀ ਉਹਨੇ ਵੀ ਜਾਂਚ ਇਹਦੀ ਕੀਤੀ ਪਰ ਅੱਜ ਤੱਕ ਇਹ ਜਿਹੜੀ ਸਾਡੀ ਪੰਜਾਬ ਸਰਕਾਰ ਆ ਇਹਨਾਂ ਨੇ ਉਹ ਜਿਹੜੇ ਦੋਸ਼ੀ ਆ ਜਿਨ੍ਹਾਂ ਦੇ ਪਰਚੇ ਦਰਜ ਹੋਏ ਇਹਨਾਂ ਨੂੰ ਗ੍ਰਿਫਤਾਰੀ ਨਹੀਂ ਕੀਤਾ ਸੱਤ ਬੰਦਿਆਂ ਦਾ ਉੱਥੇ ਜਿਹੜੇ ਬੰਦੇ ਜਿਹੜੇ ਉੱਥੇ ਮਾਰੇ ਗਏ ਰਿਪਨਦੀਪ ਸਿੰਘ ਛੋਟਾ ਜਿਹਾ ਪਚੰਗੀ ਹੀ ਇੱਕ ਬੱਚਾ ਸੀ ਉਹਦਾ ਬੈਗ ਅਜੇ ਤੱਕ ਮਾਪਿਆਂ ਨੇ ਸੰਭਿਆ ਬੈਗ ਵੇਖ ਕੇ ਰੋਂਦੇ ਆ ਔਰ ਇਹਨਾਂ ਬੰਦਿਆਂ ਦੇ ਜਿਹੜੇ ਦੋਸ਼ੀ ਆ ਔਰ ਕਿਉਂਕਿ ਉਹ ਵੇਲੇ ਖਟੜੇ ਕਮਿਸ਼ਨ ਦੀ ਜਿਹੜੀ ਰਿਪੋਰਟ ਹੀ ਉਹਦੇ ਵਿੱਚ ਇਹੋ ਹੀ ਹੈਗਾ ਸੀ ਕਿ ਇਹਦੀਆਂ ਤਾਰਾਂ ਜਿਹੜੀਆਂ ਆ ਇਹ ਡੇਰਾ ਸਿਰਸਾ ਦੇ ਨਾਲ ਜੁੜੀਆਂ ਉਹ ਬੰਦੇ ਅਜੇ ਤੱਕ ਨਹੀਂ ਫੜੇ ਗਏ ਤਾਂ ਪੰਜਾਬ ਸਰਕਾਰ ਸਬੰਧਤ ਲੋਕਾਂ ਨੂੰ ਨਿਆਂ ਕਿਉਂ ਨਹੀਂ ਦਿੰਦੀ ਇਹ ਸਾਡਾ ਸਿੱਧਮ ਸਿੱਧਾ ਸਵਾਲ ਆ ਔਰ ਇਹਨਾਂ ਨੂੰ ਜਿਹੜਾ ਇਹ ਨਿਆਂ ਵਾ ਉਹ ਦੇਣਾ ਚਾਹੀਦਾ ਵਾ ਦੋਰਾ ਕਿਰਦਾਰ ਨਹੀਂ ਚਾਹੀਦਾ ਇੱਕ ਤੇ ਬੇਅਦਬੀ ਵਾਲੇ ਮਸਲਿਆਂ 'ਚ ਪੰਜਾਬ ਸਰਕਾਰ ਸੁਪਰੀਮ ਕੋਰਟ ਪੇਸ਼ ਨਹੀਂ ਹੋ ਰਹੀ ਅ ਦਸੰਬਰ ਦੇ ਅਖੀਰ ਤੇ ਗੱਲ ਹੋਈ ਫੁਲਕਾ ਸਾਹਿਬ ਉੱਥੇ ਜਾ ਰਿਹਾ ਸਾਰੇ ਕੇਸ ਤਬਦੀਲ ਕੀਤੇ ਜਾ ਰਹੇ ਔਰ ਬਰਗਾੜੀ ਮਾਮਲੇ ਦੇ ਵਿੱਚ ਜੋ ਗੁਰੂਗ੍ਰੰਥ ਸਾਹਿਬ ਦੀ ਬੇਅਦਬੀ ਆ ਬੇਅਦਬੀ ਦੇ ਜਿਹੜੇ ਦੋਸ਼ੀ ਉਹਨਾਂ ਨੂੰ ਪੰਜਾਬ 'ਚ ਪੰਜਾਬ ਸਰਕਾਰ ਲਿਆ ਹੀ ਨਹੀਂ ਰਹੀ ਭੱਜ ਰਹੀ ਆ ਵਾਦਾ ਕੀਤਾ ਸੀ ਔਰ ਜਿਹੜਾ ਮੌੜਕਾਂਡ ਆ ਮੌੜਕਾਂਡ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਦੇਖੋ ਕੁਲਦੀਪ ਸਿੰਘ ਗੜਗੱਜ ਮੇਰੇ ਤੋਂ ਪਹਿਲਾ ਗਿਆਨੀ ਰੁਘਵੀਰ ਸਿੰਘ ਜੀ ਉਹਦੇ ਤੋਂ ਪਹਿਲਾ ਗਿਆਨੀ ਹਰਪ੍ਰੀਤ ਸਿੰਘ ਜੀ ਉਹਦੇ ਤੋਂ ਪਹਿਲਾ ਗਿਆਨੀ ਗੁਰਬਚਨ ਸਿੰਘ ਜੀ ਉਹਦੇ ਤੋਂ ਪਹਿਲਾ ਗਿਆਨੀ ਜੋਗਿੰਦਰ ਸਿੰਘ ਦੀ ਵਿਦਵਾਨਤੀ ਔਰ ਉਹਦੇ ਤੋਂ ਪਹਿਲਾ ਹੋਰ ਸਾਡੇ ਸਿੰਘ ਸਾਹਿਬ ਇਹ ਆਕਾਲ ਤੱਕ ਸਾਬ ਤੇ ਬੰਦੇ ਜਥੇਦਾਰ ਬਦਲਦੇ ਰਹਿੰਦੇ ਕੋਈ ਵੱਡੀ ਗੱਲ ਨਹੀਂ ਪਰ ਜਿਹੜੀ ਆਕਾਲ ਤਖਤ ਸਾਹਿਬ ਦੀ ਸਰਵੋਚਤਾ ਤੇ ਉਹਦੀ ਜਿਹੜੀ ਮਾਣ ਮਰਿਆਦਾ ਇਸ ਮਾਣ ਮਰਿਆਦਾ ਨੂੰ ਚੈਲੰਜ ਕਰਨ ਦਾ ਕਿਸੇ ਨੂੰ ਹੱਕ ਨਹੀਂ ਆ ਖਾਸ ਕਰਕੇ ਜਦੋਂ ਕੋਈ ਸੱਤਾਧਾਰੀ ਧਿਰ ਦੇ ਵਿੱਚ ਹੋਵੇ ਔਰ ਪਿਛਲੇ ਦਿਨੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਪੀਸੀ ਦੇ ਵਿੱਚ ਉਹ ਮਸਲਾ ਕੁਝ ਵੀ ਨਹੀਂ ਸਾਡਾ ਸਿੱਖਾਂ ਦਾ ਅੰਟਰਨਲ ਮਸਲਾ ਆ ਫਰਮਾਨ ਨੇ ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਖਰੀਦਣਗੀ ਤਾਂ ਫਿਰ ਅ ਪ੍ਰਚਾਰ ਬਿਲਕੁਲ ਹੀ ਬੰਦ ਹੋ ਜਾਊਗਾ ਫਿਰ ਲੈ ਸਾਈਟ ਧਾਰੀ ਕਹ ਲੋ ਜੇ ਉਹ ਘਰ ਵਿੱਚ ਗੀਤ ਨਹੀਂ गा ਸਕਦੇ ਫਿਰ ਉਹਨਾਂ ਉਹਨਾਂ ਦੇ ਗੋਲ ਕਾਂ ਚ ਪੈਸੇ ਵੀ ਉਹਨਾਂ ਨੇ ਕਿਉਂ ਲੈਣੇ ਹੋਵੇ ਉਹ ਵੀ ਬੰਦੀਰਾ ਤੋਂ ਵੀ ਪੱਤੇ ਤੇ ਜਿਹੜਾ ਮਾਥਾਂ ਟੇਸਾ ਮਤਲਬ ਕਿਹੜੀ ਕਿੱਥੋਂ ਲਿਆ ਰਹੇ ਨੇ ਇਹ ਮੈਨੂੰ ਸਮਝ ਨਹੀਂ ਆ ਰਹੀ ਇਹ ਮਰਿਆਦਾ ਕਿੱਥੋਂ ਨਵੀਂ-ਨਵੀਂ ਰੋਜ਼ ਲਿਆ ਕੇ ਇਹ ਕਿ ਜਥੇਦਾਰ ਦੀ ਇੱਕ ਦੀ ਨਹੀਂ ਬਣਾਈ ਇਹ ਪੰਥ ਦੀ ਬਣਾਈ ਔਰ ਤਕਰੀਬਨ 30 ਸਾਲ ਲੱਗੇ ਇਸ ਪੰਥਕ ਸਿੱਖ ਰਹਿਤ ਮਰਿਆਦਾ ਨੂੰ ਬਣਾਉਂਦਿਆਂ ਕਿੰਨਾ-ਕਿੰਨਾ ਨੇ ਬਣਾਈ ਇਹ 100 ਸਾਲ ਪਹਿਲਾਂ ਦੀ ਬਣੀ ਹੋਈ ਆ ਸ਼ਾਇਦ ਇਹ ਕਿਉਂਕਿ ਇਹਨਾਂ ਬੰਦਿਆਂ ਨੂੰ ਧਾਰਮਿਕ ਮਾਮਲਿਆਂ ਦਾ ਕੁਝ ਪਤਾ ਤੇ ਹੈ ਨਹੀਂ ਐਵੇਂ ਬੋਲੀ ਜਾਂਦੇ ਆ ਇਹਦੇ ਵਿੱਚ ਪੰਥ ਨੇ ਸੇਖ ਰਹਿਤ ਮਰਿਆਦਾ ਨੂੰ ਬਣਾਇਆ ਕਾਲ ਤੱਕ ਸਭ ਤੋਂ ਜਾਰੀ ਹੁੰਦੀ ਆ ਔਰ ਜਿਹੜੀ ਉਹ ਗੱਲ ਕਹਿ ਰਿਹਾ ਪੀ ਪਤਾ ਨਹੀਂ ਕਿੱਥੋਂ ਕਿੱਥੋਂ ਲੈ ਆਉਂਦੇ ਆ ਨਵੀਂ ਨਵੀਂ ਮਰਿਆਦਾ ਕਿੱਥੋਂ ਜਥੇਦਾਰ ਲਈ ਆਉਂਦਾ ਇਹ ਆ ਮਰਿਆਦਾ ਆ ਲਿਖਿਆ ਹੋਇਆ ਇਹਦੇ ਵਿੱਚ ਜਿਹੜੀ ਮਾਦ ਤੇ ਉਹਨੇ ਸਵਾਲ ਕੀਤਾ ਸੇਖ ਰਹਿਤ ਮਰਿਆਦਾ 'ਚ ਲਿਖਿਆ ਔਰ ਇਹ ਜਿਹੜਾ ਭਗਵੰਤ ਮਾਨ ਦਾ ਚੈਲੰਜ ਆ ਉਹ ਮिन्नੂ ਨਹੀਂ ਆ ਉਹ ਚੈਲੰਜ ਆ ਸੇਖ ਰਹਿਤ ਮਰਿਆਦਾ ਨੂੰ ਉਹ ਚੈਲੰਜ ਆ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਔਰ ਨਾਲ ਹੀ ਇਹਨੇ ਇੱਥੇ ਵੀ ਗੱਲ ਕਹੀ ਕਿ ਗੋਲਕਾਂ ਦੇ ਵਿੱਚ ਮੋਨੇ ਬੰਦਿਆਂ ਦੇ ਪੈਸੇ ਨਾ ਪਾਓ ਇਹਦੇ ਤੋਂ ਪਹਿਲਾਂ ਇਹ ਲਗਾਤਾਰ ਜਨਵਰੀ ਦੇ ਵਿੱਚ ਪਿਛਲੇ ਸਾਲ ਗੋਲਕਾਂ ਦੀ ਗੱਲ ਕੀਤੀ ਫਿਰ ਜੂਨ ਦੇ ਵਿੱਚ ਗੱਲ ਕੀਤੀ ਫਿਰ ਨਵੰਬਰ ਦੇ ਵਿੱਚ ਗੱਲ ਕੀਤੀ ਕਿ ਗੋਲਕਾਂ 'ਚ ਪੈਸੇ ਨਾ ਪਾਓ ਜਾਂ ਆਹ ਬੰਦੇ ਪੈਸੇ ਨਾ ਪਾਉਣ ਹੁਣ ਗੋਲਕ ਕੀ ਆ ਗੁਰੂ ਸਾਹਿਬ ਦੇ ਵੇਲੇ ਤੋਂ ਹੀ ਸਿੱਖ ਦਸਵੰਧ ਦਿੰਦੇ ਆ ਆਪਣੀ ਸ਼ਰਧਾ ਭਾਵਨਾ ਦੇ ਨਾਲ ਕੋਈ ਗੋਲਕ ਤੇ ਵਿੱਚ ਪੈਸੇ ਪਾਉਂਦਾ ਔਰ ਗੋਲਕ ਨੂੰ ਇਹਨੇ ਟਾਰਗੇਟ ਕੀਤਾ ਇਹਨੇ ਵੀ ਕਿਹਾ ਵੀ ਇਹਨੂੰ ਚੁੱਕ ਦੋ ਇਹ ਇਹ ਵੀ ਮਸਲਾ ਹੈਗਾ ਫਿਰ ਇਹਨੇ ਸਿੱਖ ਰਹਿਤ ਮਰਿਆਦਾ ਨੂੰ ਚੈਲੰਜ ਕੀਤਾ ਅਕਾਲ ਤਖਤ ਸਾਹਿਬ ਦੀ ਸਰਬੋਚਤਾ ਨੂੰ ਚੈਲੰਜ ਕੀਤਾ ਫਿਰ ਇਹਦੀ ਇੱਕ ਵੀਡੀਓ ਦਸਵੰਧ ਦੇ ਵਿੱਚ ਸਾਨੂੰ ਸ਼ਿਕਾਇਤਾਂ ਅਕਾਲ ਤਖਤ ਸਾਹਿਬ ਔਰ ਬੜੇ ਜ਼ਿੰਮੇਵਾਰ ਬੰਦਿਆਂ ਦੀਆਂ ਸ਼ਿਕਾਇਤਾਂ ਇਹ ਇੱਕ ਵੀਡੀਓ ਦੇ ਵਿੱਚ ਗੁਰੂ ਸਾਹਿਬ ਦੀਆਂ ਜਿਹੜੀਆਂ ਤਸਵੀਰਾਂ ਭਗਵੰਤ ਮਾਨ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਬਣਿਆ ਇਹ ਗੁਰੂ ਸਾਹਿਬ ਦੀਆਂ ਤਸਵੀਰਾਂ ਦੇ ਕੋਲ ਜਾ ਕੇ ਦਸ ਪਾਸ਼ਾਈਆਂ ਦੀਆਂ ਭਾਵੇਂ ਤਸਵੀਰਾਂ ਹੀ ਆਓ ਇਹ ਸ਼ਰਾਬ ਪੀ ਰਿਆ ਤੇ ਸ਼ਰਾਬ ਦੇ ਛਿੱਟੇ ਫੋਟੋ ਤੇ ਮਾਰ ਰਿਆ 20ਵੀਂ ਸਦੀ ਦੇ ਮਾਨ ਸਿੱਖ ਮਾਨ ਯੋਧੇ ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਪਿੰਡਰਾਲੇ ਉਸੇ ਵੀਡੀਓ ਦੀ ਉਹਨਾਂ ਦੀ ਤਸਵੀਰ ਜਿਹੜੀ ਆ ਤੀਰ ਉਹਨਾਂ ਦੇ ਹੱਥ 'ਚ ਆ ਸਟੈਚੂ ਪਿਆ ਉਹਨਾਂ ਦਾ ਛੋਟਾ ਜਿਹਾ ਪਹਿਲਾਂ ਇਹ ਉੱਥੇ ਪਿਸ਼ਾਬ ਕਰਨ ਦੀ ਕੋਸ਼ਿਸ਼ ਕਰਦਾ ਤੇ ਫੇਰ ਇਹ ਉੱਤੇ ਸ਼ਰਾਬ ਦੇ ਛਿੱਟੇ ਮਾਰਦਾ ਪਿਸ਼ਾਬ ਇਹਨੂੰ ਆਉਂਦਾ ਨਹੀਂ ਇਹਦੀਆਂ ਸ਼ਿਕਾਇਤਾਂ ਆ ਇਹ ਵੀਡੀਓ ਸੱਚੀ ਆ ਕਿ ਝੂਠੀ ਇਹ ਜਾਂਚ ਦਾ ਵਿਸ਼ਾ ਪਰ ਅਕਾਲ ਤਖਤ ਸਾਹਿਬ ਇਸ ਵੀਡੀਓ ਦੀ ਜਾਂਚ ਕਰਾਊਗਾ ਜੇ ਵੀ ਰਿਪੋਰਟ ਆਉਂਦੀ ਆ ਇਹ ਜਿਹੜਾ ਸੀਆਮਾ ਜਿਹੜਾ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਦਾ ਵਾਰ-ਵਾਰ ਕਰਦਾ ਪੰਥ ਕਰਵੈਤਾ ਦੇ ਮੁਤਾਬਕ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਕਿਉਂਕਿ ਅਸੀਂ ਗੁਰੂ ਸਾਹਿਬ ਦੀ ਬੇਅਦਬੀ ਆਪਣੇ ਸ਼ਹੀਦਾਂ ਦੀ ਵੀ ਬੇਅਦਬੀ ਇਹ ਸਹਿਣ ਨਹੀਂ ਕਰ ਸਕਦੇ ਇਸ ਕਰਕੇ ਅਸੀਂ ਫੈਸਲਾ ਕੀਤਾ ਕਿਉਂਕਿ ਇਹ ਅਕਾਲ ਤਖਤ ਸਾਹਿਬ ਨੂੰ ਚਣੌਤੀ ਦੇ ਰਿਹਾ ਰਹਿਤ ਮਰਿਆਦਾ ਨੂੰ ਚਣੌਤੀ ਦੇ ਰਿਹਾ ਇਹਦੀਆਂ ਵੀਡੀਓ ਇਦਾਂ ਦੀ ਘੁੰਮ ਰਹੀ ਆ ਤੁਸੀਂ ਵੀ ਦੇਖੀ ਹੋਗੀ ਉਹ ਇਹ ਸਾਰੇ ਕੁਸ਼ਣ ਨੂੰ ਦੇਖਦੇ ਆ ਕਿਉਂਕਿ ਅਕਾਲ ਤਖਤ ਸਾਹਿਬ ਮੇਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਸ਼ਾ ਦਾ ਕੋਈ ਆਮ ਬੰਦਾ ਸਹਿਜ ਸੁਭਾਏ ਗੱਲ ਕਹਿ ਰਿਹਾ ਵੇ ਤੇ ਕੋਈ ਬੰਦਾ ਉਹਨੂੰ ਇਗਨੋਰ ਕਰ ਸਕਦਾ ਵੀ ਕੋਈ ਨਹੀਂ ਪਰ ਇੱਕ ਮੁੱਖ ਮੰਤਰੀ ਸਟੇਟ ਦਾ ਉਹ ਵਾਰ-ਵਾਰ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰੇ ਉਹਦੀ ਮਰਿਆਦਾ ਨੂੰ ਚੈਲੰਜ ਕਰੇ ਔਰ ਉਹ ਰਾਜ ਸੱਤਾ ਦੀ ਹੈਂਕੜ ਦੇ ਵਿੱਚ ਕਰ ਰਿਹਾ ਵੀ ਮੈਂ ਰਾਜ ਸੱਤਾ ਤੇ ਬੈਠਾ ਮੈਂ ਕੁਝ ਵੀ ਕਰ ਲੂੰਗਾ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਣਾ ਸਾਡਾ ਫਰਜ਼ ਆ ਉਹਨੂੰ ਕਾਇਮ ਰੱਖਾਂਗੇ ਇਹਦੇ ਲਈ ਅਸੀਂ ਫੈਸਲਾ ਕੀਤਾ ਪਿਛਲੇ ਇੱਕ ਸੰਜੀਦਾ ਮਾਮਲੇ ਸੰਬੰਧੀ ਗੱਲ ਕਰਦੇ ਆਂ ਭਗਵੰਤ ਮਾਨ ਵੱਲੋਂ ਭਗਵੰਤ ਸਿੰਘ ਵੱਲੋਂ ਸਿੱਖ ਵਿਰੋਧੀ ਮਾਨਸਿਕਤਾ ਦਾ ਪ੍ਰਗਟਾਵਾ ਕਰਦੇ ਹਾਂ ਜਾਣ ਬੁੱਝ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਤੇ ਸਰਵਉੱਚਤਾ ਅਤੇ ਗੁਰੂ ਸਾਹਿਬਾਨ ਵੱਲੋਂ ਬਖਸ਼ੇ ਦਸਬੰਦ ਦੇ ਸਿਧਾਂਤ ਗੁਰੂ ਕੀ ਗੋਲਕ ਵਿਰੁੱਧ ਵਾਰ-ਵਾਰ ਬਹੁਤ ਹੀ ਇਤਰਾਜਯੋਗ ਟਿੱਪਣੀਆਂ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਗਈ ਹੈ ਇਸ ਦੇ ਨਾਲ ਹੀ ਬੀਤੇ ਦਿਨੀ ਤੁਹਾਡੀ ਕੋਸ਼ ਇਤਰਾਜਯੋਗ ਵੀਡੀਓ ਸਾਹਮਣੇ ਆਈਆਂ ਜਿਸ ਵੇਲੇ ਤੁਸੀਂ ਗੁਰੂ ਸਾਹਿਬਾਨ ਅਤੇ 20ਵੀਂ ਸਦੀ ਦੇ ਮਹਾਨ ਸਿੱਖ ਤੇ ਕੌਮੀ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਦੀ ਖਾਲਸਾ ਪਿੰਡਰਾਵਾਲੇ ਉਹਨਾਂ ਦੀਆਂ ਤਸਵੀਰਾਂ ਨਾਲ ਅਤ ਇਤਰਾਜਯੋਗ ਗਤੀਵਿਧੀ ਕਰਦੇ ਨਜ਼ਰ ਆ ਰਹੇ ਹੋ ਇਸ ਸਬੰਧੀ ਸਤਕਾਰਯੋਗ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤੁਹਾਨੂੰ ਲਿਖਿਆ ਜਾਂਦਾ ਕਿ ਤੁਸੀਂ ਪੰਜਾਬ ਅੰਦਰ ਇੱਕ ਸੰਵਿਧਾਨਕ ਉੱਚਅਦੇ ਤੇ ਬੈਠੇ ਹੋ ਤੁਹਾਡੇ ਵੱਲੋਂ ਕੀਤੇ ਸਿੱਖ ਵਿਰੋਧੀ ਪ੍ਰਗਟਾਵੇ ਤੁਹਾਡੇ ਅੰਦਰ ਦੇ ਰਾਜ ਹੰਕੜ ਨੂੰ ਦਰਸਾਉਂਦੇ ਆ ਕਿਉਂਕਿ ਤੁਸੀਂ ਪੱਤ ਤੋਂ ਤੇ ਸਿੱਖ ਰਵੈਤ ਅਨੁਸਾਰ ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਨਮੁਖ ਪੇਸ਼ ਨਹੀਂ ਕੀਤਾ ਜਾ ਸਕਦਾ ਇਸ ਲਈ ਤੁਹਾਨੂੰ ਮਿਤੀ 2 ਮਾਰਗ ਨਾਨਕਸ਼ਹੀ ਸੰਮਤ 557 ਮੁਤਾਬਕ 15 ਜਨਵਰੀ 2026 ਨੂੰ ਨਿੱਜੀ ਤੌਰ ਤੇ ਸਕਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਸੱਦਿਆ ਜਾਂਦਾ ਇੱਥੇ ਮੈਂ ਸਪਸ਼ਟ ਕਰਾਂ ਫਿਰ ਇੱਕ ਵਾਰੀ ਨਹੀਂ ਇਹਨੇ ਕਈ ਵਾਰੀ ਅਕਾਲ ਤਖਤ ਸਾਹਿਬ ਦਾ ਨਾਮ ਲੈ ਲੈ ਕੇ ਵੰਗਾਰਿਆ ਔਰ ਰਾਜ ਸત્તા ਦੀ ਹੰਕਾਰਾ ਇੱਥੇ ਗਿਆਨੀ ਰੈਲ ਸਿੰਘ ਮੁੱਖ ਰਾਸ਼ਟਰਪਤੀ ਤੇ ਉਹਨਾਂ ਦੇ ਕੋਲੋਂ ਵੀ ਸਪਸ਼ਟੀਕਰਨ ਲਿਆ ਗਿਆ ਹੈ ਇਹ ਅਕਾਲ ਤਖਤ ਸਾਹਿਬ ਆ ਇਹ ਰਾਜ ਸત્તા ਦੀ ਪਰਵਾਹ ਨਹੀਂ ਕਰਦਾ ਇਹ ਸਿਧਾਂਤਾਂ ਦੀ ਗੱਲ ਕਰਦਾ ਇਹ ਮर्यादा ਦੀ ਗੱਲ ਕਰਦਾ ਹਰ ਵਾਰ-ਵਾਰ ਜਿਹੜਾ ਕਹਣਾ ਕਿ ਗੋਲਕ ਚ ਪੈਸੇ ਨਾ ਪਾਓ ਮੈਂ ਪਹਿਲਾਂ ਵੀ ਇਹਨੂੰ ਕਿਹਾ ਸੀ ਵੀ ਤੂੰ ਨਾ ਪਾ ਪੈਸੇ ਬੰਦ ਕਰ ਦੇ ਇਹਨੂੰ ਉਹ ਵਹਿਮ ਆ ਇੱਕ ਪਿੰਡ ਦੇ ਵਿੱਚ ਇੱਕ ਮਾਈ ਨੇ ਕੁੱਕੜ ਰੱਖਿਆ ਤੇ ਕੁੱਕੜ ਜਦੋਂ ਸਵੇਰੇ ਬਾਂਗ ਦਿੰਦਾ ਸੀ ਸਵੇਰੇ ਉਹਨੇ ਬਾਂਗ ਦੇਣੀ ਹੈ ਉਦੋਂ ਸੂਰਜ ਵੀ ਚੜਦਾ ਹੈ ਪਿੰਡ ਵਾਲੇ ਵੀ ਉੱਠਦੇ ਉਹਦੀ ਪਿੰਡ ਵਾਲਿਆਂ ਨਾਲ ਕਿਸੇ ਕਰ ਲੋ ਐਵੇਂ ਲੜਾਈ ਹੋ ਗਈ ਤੋ ਜਿਹੜੀ ਮਾਈ ਆ ਉਹ ਪਿੰਡ ਛੱਡ ਕੇ ਚਲ ਗਈ ਤੇ ਅਗਲੇ ਪਿੰਡ ਜਾ ਕੇ ਜਦੋਂ ਕੁਝ ਦਿਨਾਂ ਬਾਅਦ ਉਹ ਉਹ ਪਿੰਡ ਦੇ ਲੋਕ ਮਿਲੇ ਉਹ ਕਹਿੰਦੀ ਵੀ ਜਦੋਂ ਦੀ ਮੈਂ ਪਿੰਡ ਛੱਡਦਾ ਤੁਹਾਡੇ ਪਿੰਡ ਤੇ ਸੂਰਜ ਨਹੀਂ ਚੜਿਆਣਾ ਕਿਉਂਕਿ ਮੇਰਾ ਕੁੱਕੜ ਬਾਗ ਦਿੰਦਾ ਹੀ ਸੂਰਜ ਚੜਦਾ ਹੀ ਤੇ ਲੋਕ ਉੱਠਦੇ ਇਸ ਬੰਦੇ ਨੂੰ ਇਹ ਹੰਕਾਰ ਆ ਵੀ ਸ਼ਾਇਦ ਮੈਂ ਪੈਸੇ ਕੋਈ ਗੋਲਕ ਚ ਪਾ ਰਿਆਂ ਇਹ ਵਾਰ-ਵਾਰ ਗੁਰੂ ਦੀਆਂ ਗੋਲਕਾਂ ਆ ਪਿਛੇ ਦੇ ਹੜ ਆਏ ਆ ਤੇ ਕਿੰਨੀ ਸੇਵਾ ਗੁਰੂ ਦੀਆਂ ਸੰਗਤਾਂ ਨੇ ਕੀਤੀ ਦਸਵੰਦ ਦੀ ਪਰੰਪਰਾ ਨਾਲ ਕੋਵਿਡ-19 ਚ ਕਿੰਨਾ ਕੁਸ਼ ਹੋਇਆ ਸਿੱਖਾਂ ਦਾ ਦਸਵੰਦ ਤੇ ਸਰਬੱਤ ਦੇ ਭਲੇ ਤੇ ਲੱਗਦਾ ਤੋ ਇਹਨੂੰ ਵਹਿਮ ਹੈ ਕਿ ਮੈਂ ਮੇਰੇ ਕਰਕੇ ਸ਼ਹਿਰ ਸਾਰਾ ਕੁਝ ਚੱਲ ਰਿਹਾ ਇਹਨੂੰ ਪਹਿਲਾਂ ਵੀ ਕਿਹਾ ਸੀ ਵੀ ਤੂੰ ਭਾਵੇਂ ਗੋਲਕ ਚ ਪੈਸੇ ਪਾ ਜਾਂ ਨਾ ਪਾ ਤੈਨੂੰ ਕੋਈ ਕਹਿੰਦਾ ਕੋਈ ਮਜਬੂਰ ਕਰਦਾ ਪਰ ਵਾਰ-ਵਾਰ ਗੋਲਕਾਂ ਦੇ ਸਵਾਲ ਅਕਾਲ ਤਖਤ ਦੀ ਮਰਿਆਦਾ ਤੇ ਸਵਾਲ ਇਸ ਕਰਕੇ ਇਹਨੂੰ ਇੱਥੇ ਸਪਸ਼ਟੀ ਕਰ ਲਈ ਸੱਦਿਆ ਗਿਆ ਔਰ ਅਕਾਲ ਤਖ਼ਤ ਸਾਹਿਬ ਦੀ ਸਰਵੋੱਚਤਾ ਨੂੰ ਕੋਈ ਵੀ ਬੰਦਾ ਲਲਕਾਰੂਗਾ ਉਹਨੂੰ ਬਰਦਾਸ਼ਤ ਬਿਲਕੁਲ ਨਹੀਂ ਕੀਤਾ ਜਾਊਗਾ ਬਾਕੀ ਸਰਕਾਰ ਸਪੀਕਰ ਸੰਧਵਾ ਸਾਹਿਬ ਬਰਗਾੜੀ ਮਾਮਲੇ ਦੇ ਵਿੱਚ ਉਹਨਾਂ ਨੇ ਜਦੋਂ ਉੱਥੇ ਧਰਨਾ ਵੀ ਚੁਕਾਇਆ ਨਾ ਤੇ ਕਹਿੰਦੇ ਇਹ ਵੀ 24 ਘੰਟੇ ਆਜੇ ਇਨਸਾਫ 4 ਸਾਲ ਹੋ ਗਏ ਕਿੱਥੇ ਆ ਦੋਸ਼ੀ ਅਜੇ ਤੱਕ ਤੇ ਉਹਨਾਂ ਨੂੰ ਇੱਥੇ ਪੇਸ਼ ਨਹੀਂ ਕੀਤਾ ਗਿਆ ਪੰਜਾਬ 'ਚ ਜਿਨ੍ਹਾਂ ਤੇ ਪਰਚਾ ਅਰਜਾ ਇਸ ਕਰਕੇ ਇੱਥੇ ਵੀ ਵਿਚਾਰ ਹੋ ਗਿਆ ਉਹ ਨਾਲੇ ਸਮੇਂ 'ਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਰੀ ਆਪਸੋ ਦੇਖੋ ਚੰਗੀ ਗੱਲ ਕਿਉਂਕਿ ਮਸਲਾ ਜਥੇ ਨਾਲ ਵੀ ਥੋੜਾ ਜਿਹਾ ਕਿਤੇ ਨਾ ਕਿਤੇ ਕੁਝ ਲੋਕਾਂ ਨੇ ਜੋੜਤਾ ਹੈ ਭਾਵੇਂ ਕਿ ਉਹ ਬੀਬੀ ਦੇ ਇੱਥੇ ਕੁਝ ਮਾਮਲੇ ਚੱਲਦੇ ਸੀ ਉਹ ਤੋਂ ਬਚਣ ਲਈ ਉੱਥੇ ਚੱਲ ਗਈ ਕਿੰਨੇ ਲੋਕ ਆ ਜਿਹੜੇ ਦੇਸ਼ ਛੱਡ ਕੇ ਭੱਜ ਜਾਂਦੇ ਜਦੋਂ ਕਿ ਮਾਮਲੇ ਹੁੰਦੇ ਪਰ ਇਹਨੂੰ ਜਾਣਬੁੱਝ ਕੇ ਸਿੱਖਾਂ ਦੇ ਜਥੇ ਨਾਲ ਜੋੜਿਆ ਹੈ ਔਰ ਚੰਗੀ ਗੱਲ ਉਹਨਾਂ ਨੇ ਵਾਪਸ ਕੀਤਾ ਨੂੰ ਔਰ ਉਹਦੇ ਤੇ ਜੋ ਵੀ ਕਾਰਵਾਈ ਅੱਧਰ ਦੀ ਹਕੂਮਤ ਨੂੰ ਕਰਨੀ ਹੈ ਉਹ ਬਣਦੀ ਉਹ ਕਰਨੀ ਚਾਹੀਦੀ। 348 ਸੂਬਾ ਮਾਮਲੇ ਇੱਕ ਸਿੱਟ ਨੇ ਸਮਨ ਭੇਜਿਆ ਸਕਤਰ प्रताप ਸਿੰਘ ਨੂੰ ਇਨਜ਼ਾਮ ਲਾਇਆ ਕਿ ਐਸਜੀਪੀ ਦੀ ਸਹਿਯੋਗਨੀ ਕਾਲੀ ਜਾਂਚ ਦੇਵੇ। ਦੇਖੋ ਜੋ ਵੀ ਉਹ ਮਾਮਲਾ ਚੱਲ ਰਿਹਾ ਉਹਦੇ ਸੰਬੰਧਿਆ ਅਕਾਲ ਤੱਕ ਸਭ ਤੋਂ ਇੱਕ ਆਦੇਸ਼ ਹੋ ਚੁੱਕਾ ਪਿਛਲੇ ਸਮੇਂ ਔਰ ਉਹ ਆਦੇਸ਼ ਹਮੇਸ਼ਾ ਲਈ ਲਾਗੂ ਆ। ਪ੍ਰਦੀਪ ਕਲੇਰ ਨੇ ਜਿਹੜੇ ਬੰਦਿਆਂ ਦੇ ਬਾਰੇ ਕਿਹਾ ਭਾਈ ਇਹਨਾਂ ਬੰਦਿਆਂ ਨੇ ਸਾਡੇ ਕੋਲੋਂ ਬੇਅਦਬੀ ਕਰਵਾਈ ਹਣੀ ਪ੍ਰੀਦਾ ਨਾਂ ਲਿਆ ਡੇਰਾ ਮੁਖੀ ਦਾ ਨਾਂ ਲਿਆ ਉਹਨਾਂ ਬੰਦਿਆਂ ਤੇ ਉਹਨਾਂ ਬੰਦਿਆਂ ਨੂੰ ਪੰਜਾਬ ਚ ਲਿਆਉਣਾ ਚਾਹੀਦਾ ਕਿਉਂ ਨਹੀਂ ਲਿਆ ਰਹੇ ਬੇਅਦਬੀ ਦੇ ਦੋਸ਼ੀ ਆ ਜਿਹੜੇ ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ ਨਾ ਵੀ ਉਹ ਬੇਅਦਬੀ ਕਿੰਨੇ ਕਰਵਾਈ ਜਿਹਦੇ ਨਾਂ ਲੈਏ ਉਹਨੇ ਬੇਅਦਬੀ ਕਰਵਾਉਣ ਚ ਸਦੋਂ ਉਹਨਾਂ ਨੂੰ ਜਿਹੜੇ ਇੱਕ ਸਿਆਸਤਦਾਨ ਨੂੰ ਮੈਂ ਜ਼ਿਕਰ ਕਰ ਰਿਹਾ ਹਾਂ ਉਨੇ ਕਿਹਾ ਕਿ ਉਹ ਸਿਆਸਤਦਾਨ ਦੇ ਕਹਿਣ ਤੇ ਸਾਰਾ ਕੁਝ ਹੋਇਆ ਔਰ ਉਹ ਸਿਆਸਤਦਾਨ ਨੇ ਇੱਕ ਤੇ ਆਤਮਾਰਥ ਇਤਿਆਜ਼ ਕਰਕੇ ਉੱਤੇ ਤੁਹਾਡਾ ਬਾਬਾ ਤੇ ਇੱਥੇ ਮੈਂ ਬਾਬਾ ਦੇਖੋ ਜਿਹੜੀ ਸਾਡੇ ਕੋਲ ਜੱਜਮੈਂਟ ਆ ਸਟੇਟਮੈਂਟ ਉਹਦੇ ਤੇ ਉਹਨੇ ਕਿਹਾ ਕਿ ਆ ਬੰਦਿਆਂ ਨੇ ਹਣੀਪਰੀਤ ਨੇ ਜਾਂ ਡੇਰਾ ਮੁਖੀ ਨੇ ਸਾਡੇ ਕੋਲੋਂ ਕਰਵਾਇਆ ਉਹਨੇ ਖੁਦ ਵੀ ਮੰਨਿਆ ਸਰਕਾਰੀ ਗਵਾਹ ਬਣਿਆ ਤਾਂ ਜਿਨ੍ਹਾਂ ਨੇ ਬੇਅਦਬੀ ਕਰਵਾਈ ਉਹਨਾਂ ਨੂੰ ਪੰਜਾਬ ਦੇ ਵਿੱਚ ਕਿਉਂ ਨਹੀਂ ਲਿਆਂਦਾ ਜਾ ਰਿਹਾ